ਹੈਲੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਪਣੇ ਭਰਾਵਾਂ ਨੂੰ ਕਬੂਤਰਾਂ ਨੂੰ ਪਿੱਲੀ ਇੱਟ ਦੱਸਾਂਗੇ ਕਿੱਦਾਂ ਪਾਉਣੀ ਆ। ਪਿੱਲੀ ਇੱਟ ਕਬੂਤਰਾਂ ਲਈ ਬਹੁਤ ਜ਼ਰੂਰੀ ਹੁੰਦੀ ਆ। ਇਹ ਕੈਲਸ਼ੀਅਮ ਦੀ ਵੀ ਘਾਟ ਪੂਰੀ ਕਰ ਦਿੰਦੀ ਆ ਅਤੇ ਕਬੂਤਰ ਦੇ ਅੰਦਰ ਮੈਦਾ ਵੀ ਸਾਫ਼ ਹੋ ਜਾਂਦਾ ਇਹਦੇ ਨਾਲ। ਪਿੱਲੀ ਇੱਟ ਆਪਣੇ ਕਬੂਤਰਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਆ। ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਪਾਉਂਦੇ ਆ ਪਿੱਲੀ ਇੱਟ। ਚਲੋ ਪਹਿਲਾਂ ਆਪਾਂ ਕੁੱਟ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਆਪਾਂ ਪਿੱਲੀ ਇੱਟ ਸਾਰੀ ਕੁੱਟ ਲਈ ਸੀਗੀ। ਆਹ ਦੇਖੋ, ਇੱਦਾਂ ਬਰੀਕ ਕਰ ਲੈਣੀ ਆ ਬਿਲਕੁਲ। ਅਤੇ ਆਹ ਆਪਾਂ ਕਾਲਾ ਨੂਣ ਵਿੱਚ ਰਲਾਈ ਦਾ। ਕਾਲਾ ਨੂਣ ਹਾਜ਼ਮਾ ਸੈੱਟ ਕਰਦਾ ਕਬੂਤਰਾਂ ਦਾ। ਅਤੇ ਇਹ ਕਬੂਤਰਾਂ ਨੂੰ ਰਲਾ ਕੇ ਨਾ ਐਨ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਆ। ਐਨ ਚੰਗੀ ਤਰ੍ਹਾਂ ਰਲਾ ਕੇ ਕਬੂਤਰਾਂ ਨੂੰ ਭੁੱਖੇ ਰੱਖਣਾ ਆ, ਦਾਣੇ ਦੂਣੇ ਨਹੀਂ ਪਾਉਣੇ ਕਬੂਤਰਾਂ ਨੂੰ। ਸਵੇਰੇ ਐਨ ਸਾਫ਼ ਹੋਵੇ, ਪਾਣੀ ਵੀ ਨਹੀਂ ਰੱਖਣਾ ਹੈਗਾ। ਅਤੇ ਫਿਰ ਉਦੋਂ ਇਹ ਪਿੱਲੀ ਇੱਟ ਆਪਾਂ ਕਬੂਤਰਾਂ ਨੂੰ ਪਾ ਦੇਣੀ ਉਹਨਾਂ ਨੇ। ਸ਼ਾਮ ਤੋਂ ਆਪਾਂ ਦਾਣਾ ਪਾਉਣਾ ਜਿਹੜਾ ਪਾਉਣਾ। ਚਲੋ ਆਪਾਂ ਟਰੇ 'ਚ ਰੱਖ ਦਈਏ, ਖਿੱਚੇ ਹੋਏ ਨਾ ਕਬੂਤਰ, ਨਾਲੇ ਪਰ ਵੀ ਵਧੀਆ ਆ ਜਾਣਗੇ ਇਹਦੇ ਨਾਲ। ਕੁਛ ਕਾਲੇ ਨੂਣ ਨਾਲ ਜਿਹੜੀ ਇਹਨਾਂ ਦੇ ਅੰਦਰ ਬਾਇਬਾਦੀ ਆ ਜਾਂ ਕੁਛ ਵੀ ਆ, ਕਿਉਂਕਿ ਉਹਨਾਂ ਦੀ ਵਾਰਮਿੰਗ ਕਰਤੀ ਇਹਨਾਂ ਦੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।